हमारे साथ श्री रघुनाथ तो किस बात की चिंता, हमारे साथ श्री रघुनाथ।
ਕਿੱਦਾਂ ਸਾਰੇ ਸਿੱਧ ਜੋਗੀ ਸੇਵਾ ਸਮਿਤੀ ਵਾਲੇ ਮੈਂ ਤੇ ਹੋਰ ਸਾਰੇ ਜਣੇ ਆ। ਸਾਡਾ ਕਜ਼ਨ ਭਰਾ ਆ ਤੇ ਸਾਨੂੰ ਆਪਣੀ ਜੋਤੀ ਭਾਜੀ ਹੋਣੀ ਆ ਤੇ ਸਿੱਧ ਜੋਗੀ ਸੇਵਾ ਸਮਿਤੀ ਦੇ ਮੈਂਬਰ ਤੇ ਉਹਦਾ ਪ੍ਰਧਾਨ ਵੀ ਅਸੀਂ ਇਹਨਾਂ ਨੂੰ ਕਹਿੰਦੇ ਆ। ਤੇ ਦੇਖੋ ਸ਼ਿੰਗਾਰ ਹੋ ਹੋ ਰਹੇ ਆ ਮਹਾਰਾਜ। ਇਹ ਖੁਦ ਹੀ ਅਸੀਂ ਸ਼ਿੰਗਾਰ ਕਰੀਦਾ, ਕਿਸੇ ਨੇ ਰਿਪੇਅਰ ਕਰਾਉਣੀ ਹੋਵੇ ਤੇ ਉਹ ਵੀ ਤੁਹਾਨੂੰ ਦੱਸ ਸਾਨੂੰ ਦੱਸ ਸਕਦਾ ਆ। ਤੇ ਦੇਖੋ ਜਰਾ ਅਸਾਂ ਜੋਤੀ ਭਾ ਹੋਣੀ ਆ, ਇਹ ਸ਼ਿੰਗਾਰ ਕਰਦੇ ਆ ਮਹਾਰਾਜ ਦਾ।
ਚਾਹ ਪੀਣੀ?
ਤੇ ਆ ਪਿੱਛੇ ਮਹਾਰਾਜ ਆ, ਉਹ ਵੀ ਸ਼ਿੰਗਾਰ ਜੋਤੀ ਭਾ ਹੋਣਾ ਨੇ
ਆਹੋ।
ਸਾਰੇ ਆਉਂਦੇ ਚਾਲੂ ਕੀ ਚਿਰੇ ਬੁਲਾਓ।
ਕੀਤੇ ਹੋਏ ਆ। ਕਰਨ ਸ਼ਾਹ ਜੀ ਕੋਈ ਬੋਲਣਾ ਚਾਹੁੰਦੇ ਆ?
ਕੁਛ ਵੀ ਨਹੀਂ ਭਾਈ, ਸ਼ਿੰਗਾਰ ਬਹੁਤ ਸੋਹਣਾ ਕਰਦੇ ਆ। ਭਾਈ ਨਾਲ ਸੰਪਰਕ ਕਰੋ, ਭਾਈ ਦਾ ਨੰਬਰ ਭਾਈ ਨੇ ਪਾਈ ਦੇਣਾ ਆ। ਜਿਹੜੇ ਕਿਸੇ ਨੇ ਵੀ ਆਪਣੇ ਬਾਣੇ ਸ਼ਿੰਗਾਰ ਕਰਾਉਣਾ ਤਾਂ ਭਾਈ ਨਾਲ ਸੰਪਰਕ ਕਰੋ। ਬਹੁਤ ਘੈਂਟ ਕਰਦੇ ਕੰਮ, ਸਫਾਈ ਬਹੁਤ ਹੱਥ 'ਚ। ਬਸ ਹਾਂਜੀ, ਆ- ਪਾਣੀਪਤ ਸਟਾਈਲ ਦੇ ਵਿੱਚ ਬਾਣਾ ਬਣਾਉਂਦੇ ਆ, ਫਾਈਬਰ ਦੇ ਵਿੱਚ ਹੀ ਬਣਾ ਦਿੰਦੇ ਆ, ਪਰ ਸ਼ਿੰਗਾਰ ਵੀ ਐਨ ਵਧੀਆ ਰੱਖ ਕੇ ਦਿੰਦੇ ਆ।
ਜੇ ਬਾਣੇ ਬਣਾਉਣੇ, ਬਾਣੇ ਵੀ ਭਾਈ ਬਣਾ ਕੇ ਦਿੰਦੇ ਆ, ਜਿੱਦਾਂ ਦਾ ਮਰਜ਼ੀ ਬਾਣਾ ਕਹਿ ਦਿਓ ਫੈ ਹਾਂਜੀ।
ਦੇਖੋ ਤੁਹਾਡੇ ਸਾਹਮਣੇ ਹੀ ਆ।
ਹੁਣ ਇੱਕ ਭਾਈ ਹੁਣਾ ਫਾਈਬਰ ਦੇ ਜਿੱਦਾਂ ਮਤਲਬ ਮਹਾਰਾਜ ਕੀਤੇ ਹੋਏ ਆ ਤੇ ਉਹਨਾਂ ਦੇ ਉੱਤੇ ਕ੍ਰੋਧਿਤ ਫੇਸ ਉਹਨਾਂ ਨੇ ਕੀਤਾ ਹੋਇਆ ਆਪ, ਜਿੱਦਾਂ ਮੈਂ ਸਾਰਾ ਕੁਛ ਐਂਗਰੀ ਫੇਸ ਕੀਤਾ ਹੋਇਆ ਆ।
ਐਂਗਰੀ ਵੀ।
ਤੁਹਾਨੂੰ ਉਹ ਵੀ ਦਿਖਾਉਂਦੇ ਆ, ਦੇਖੋ।
ਘੱਟ ਰੇਟ ਤੇ ਕਰਦੇ ਆ। ਤੁਹਾਡਾ ਜਿੰਨਾ ਬਜਟ ਆ ਤੇ ਉਨੇ ਦੇ ਵਿੱਚ ਤੁਹਾਨੂੰ ਤਿਆਰ ਕਰਕੇ ਦਊਗੇ, ਜਿੱਦਾਂ ਦੇ ਮਾਰੇ ਮਰਜ਼ੀ ਮਾਰੇ ਤਿਆਰ ਕਰਾ ਲਓ ਤੁਸੀਂ।
ਹਾਂਜੀ, ਉਹਨੇ ਦੇ ਤਿਆਰ ਕਰਕੇ ਦਵਾਂਗੇ ਜੀ।
ਬਸ ਭਾਈ ਨਾਲ ਸੰਪਰਕ ਕਰੋ।
ਭਾਈ ਦਾ ਨੰਬਰ ਤੁਹਾਨੂੰ ਦਵਾਂਗੇ ਜੀ, ਭਾਈ ਨੂੰ ਫੋਨ ਕਰਿਓ।
ਸਾਰਿਆਂ ਨੂੰ ਜੈ ਸ਼੍ਰੀ ਰਾਮ। ਸਿੱਧ ਜੋਗੀ ਸੇਵਾ ਸਮਿਤੀ ਵਾਲੇ ਆ, ਬੋਲੋ ਹਰੀ ਭਾਈ।
ਤੇ ਮੈਂ ਦੋ ਲਾਈਨਾਂ ਹੋਰ ਬੋਲਣਾ ਚਾਹੁੰਦਾ। ਮੈਂ ਜੈ ਸ਼੍ਰੀ ਰਾਮ ਸਾਰਿਆਂ ਨੂੰ, ਆਪਣੇ ਸਾਰੇ ਭਰਾਵਾਂ ਸਾਰੇ ਭਰਾਵਾਂ ਵੀਰਾਂ ਨੂੰ। ਸਾਡੇ ਜਿਹੜੇ ਆਹ ਜੋਤੀ ਭਾਜੀ ਹੁਣੀ, ਇਹਨਾਂ ਦਾ ਨੰਬਰ ਦਵਾਂਗੇ, ਇਹਨਾਂ ਨਾਲ ਸੰਪਰਕ ਕਰਿਓ, ਫੋਨ ਤੇ ਗੱਲ ਕਰਿਓ, ਤੁਹਾਨੂੰ ਬਾਣੇ ਬਣਾ ਕੇ ਦੇਵਾਂਗੇ ਸਸਤੇ ਸਸਤੇ ਰੇਟ ਦੇ ਵਿੱਚ, ਨਾਲੇ ਵਧੀਆ ਚੀਜ਼। ਓਕੇ ਜੀ, ਜੈ ਸ਼੍ਰੀ ਰਾਮ।